Channel A R K Punjabi T V ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੋਗਾ ਪੁਲਿਸ ਵੱਲੋਂ ਬਾਰਾਂ ਘੰਟਿਆਂ ਵਿੱਚ ਕਾਤਲ ਗ੍ਰਿਫਤਾਰ। ਬੀਤੀ ਇੱਕ ਮਈ ਨੂੰ ਗੁਰਮੀਤ ਸਿੰਘ ਉਰਫ ਕਾਕਾ ਪੁੱਤਰ ਊਧਮ ਸਿੰਘ ਵਾਸੀ ਘੋਲੀਆ ਖੁਰਦ ਨੇ ਥਾਣੇਦਾਰ ਪੂਰਨ ਸਿੰਘ ਮੁੱਖ ਅਫਸਰ ਥਾਣਾ ਨਿਹਾਲ ਸਿੰਘ ਵਾਲਾ ਪਾਸ ਬਿਆਨ ਤਹਿਰੀਰ ਕਰਵਾਇਆ ਸੀ। ਤਿੰਨ ਪ੍ਰਵਾਸੀ ਮਜ਼ਦੂਰ ਵਿਜੇ ਰਾਮ ਪੁੱਤਰ ਵਿਦੇ ਰਾਮ, ਮਹੇਸ਼ ਰਾਮ ਪੁੱਤਰ ਸ਼ਿਵਜੀ ਰਾਮ ਅਤੇ ਰਾਮ ਸ਼ਰਨ ਪੁੱਤਰ ਰੀਜਨ ਰਾਮ ਵਾਸੀ ਮਾਣਾ ਚੌਂਕ ਜ਼ਿਲ੍ਹਾ ਸੀਤਾਮੜ੍ਹੀ ਬਿਹਾਰ ਹਾੜੀ ਦਾ ਸੀਜ਼ਨ ਲਾਉਣ ਲਈ ਉਸ ਪਾਸ ਆਏ ਸਨ, ਜੋ ਉਸ ਦੀ ਖੇਤ ਮੋਟਰ ਦੀ ਕੋਠੀ ਵਿੱਚ ਰਹਿੰਦੇ ਸਨ। ਤੀਹ ਅਪ੍ਰੈਲ ਦੀ ਰਾਤ ਤੇਜ਼ਧਾਰ ਹਥਿਆਰ ਨਾਲ ਸੱਟਾਂ ਮਾਰ ਕੇ ਵਿਜੇ ਰਾਮ ਪੁੱਤਰ ਵਿਦੇ ਰਾਮ ਦਾ ਕਤਲ ਕਰ ਦਿੱਤਾ ਸੀ, ਜਿਸ ਬਾਰੇ ਮੁਦਈ ਨੇ ਪੜਤਾਲ ਕਰਕੇ ਦੱਸਿਆ ਕਿ ਵਿਜੇ ਰਾਮ ਆਪਣੇ ਸਾਥੀ ਮਹੇਸ਼ ਰਾਮ ਦੀ ਭਰਜਾਈ ਨਾਲ ਮੋਬਾਈਲ ਫੋਨ ਤੇ ਗੱਲਾਂ ਕਰਦਾ ਸੀ, ਜਿਸ ਨੂੰ ਮਹੇਸ਼ ਰਾਮ ਨੇ ਗੱਲਾਂ ਕਰਨ ਤੋਂ ਰੋਕਿਆ ਸੀ। ਇਸੇ ਗੱਲੋਂ ਇਹਨਾਂ ਦੀ ਆਪਸ ਵਿੱਚ ਤੂ ਤੂ ਮੈਂ ਮੈਂ ਹੋ ਗਈ। ਇਸ ਰੰਜਿਸ਼ ਕਰਕੇ ਵਿਜੇ ਰਾਮ ਨੇ ਸਾਥੀ ਮਹੇਸ਼ ਰਾਮ ਅਤੇ ਰਾਮ ਸ਼ਰਨ ਨੇ ਮੌਕਾ ਤਾੜ ਕੇ ਤੇਜ਼ਧਾਰ ਹਥਿਆਰ ਨਾਲ ਉਸ ਦਾ ਕਤਲ ਕਰ ਦਿੱਤਾ, ਜਿਸ ਤੇ ਗੁਰਮੀਤ ਸਿੰਘ ਉਰਫ ਦੇ ਬਿਆਨ ਤੇ ਮੁਕੱਦਮਾ ਨੰਬਰ ਇਕਾਹਠ ਇੱਕ ਮਈ ਨੂੰ ਬੀ ਐਨ ਐਨ ਐਸ ਥਾਣਾ ਨਿਹਾਲ ਸਿੰਘ ਵਾਲਾ ਦਰਜ ਕਰਵਾਇਆ ਗਿਆ ਹੈ।
ਮਿਤੀ ਇੱਕ ਪੰਜ ਪੱਚੀ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਮੀਤ ਸਿੰਘ ਵਾਸੀ ਘੋਲੀਆ ਖੁਰਦ ਦੇ ਖੇਤਾਂ ਵਿੱਚ ਡੈੱਡ ਬੋਡੀ ਪਈ ਹੈ, ਜਿਸ 'ਤੇ ਪੂਰਨ ਸਿੰਘ ਐਸ ਐਚ ਓ ਥਾਣਾ ਨਿਹਾਲ ਸਿੰਘ ਵਾਲਾ ਵੱਲੋਂ ਮੌਕਾ ਪਰ ਪੁੱਜ ਕੇ ਚੈੱਕ ਕਰਨ 'ਤੇ ਡੈੱਡ ਬੋਡੀ ਦੀ ਪਹਿਚਾਣ ਪ੍ਰਵਾਸੀ ਮਜ਼ਦੂਰ ਵਿਜੇ ਰਾਮ ਪੁੱਤਰ ਵਿਦੇ ਰਾਮ ਵਾਸੀ ਮਾਨਾ ਚੌਂਕ ਜ਼ਿਲ੍ਹਾ ਸੀਤਾਮੜ੍ਹੀ ਬਿਹਾਰ ਵਜੋਂ ਹੋਈ ਸੀ, ਜੋ ਗੁਰਮੀਤ ਸਿੰਘ ਉਰਫ ਕਾਕਾ ਦੀ ਮੋਟਰ ਪਰ ਆਪਣੇ ਦੋ ਸਾਥੀਆਂ ਸਮੇਤ ਕਣਕ ਦੀ ਵਾਢੀ ਲਈ ਆਏ ਸੀ, ਜਿਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਸੀ, ਜਿਸ 'ਤੇ ਸ੍ਰੀ ਅਜੇ ਗਾਂਧੀ ਐਸ ਐਸ ਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ 'ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਪਤਾ ਲੱਗਾ ਕਿ ਵਿਜੇ ਰਾਮ ਦੇ ਸਾਥੀਆਂ ਨੇ ਹੀ ਮਹੇਸ਼ ਰਾਮ ਅਤੇ ਰਾਮ ਸਨ ਵਾਸੀਆਂ ਬਿਹਾਰ ਨੇ ਹੀ ਮਿਤੀ ਚਾਰ ਤੀਹ ਚਾਰ ਪੱਚੀ ਅਤੇ ਮਿਤੀ ਇੱਕੀ ਪੰਜ ਪੱਚੀ ਦੀ ਦਰਮਿਆਨੀ ਰਾਤ ਨੂੰ ਤੇਜ਼ਧਾਰ ਹਥਿਆਰਾਂ ਨਾਲ ਵਿਜੇ ਰਾਮ ਦਾ ਕਤਲ ਕੀਤਾ ਸੀ।
ਜਿਹੜਾ ਕਤਲ ਕੀਤਾ ਜੀ, ਉਹ ਕੌਣ ਸੀਗੇ ਜੀ?
ਇਹ ਜਿਹੜੇ ਅ, ਕਤਲ ਕਰਨ ਵਾਲੇ ਉਹਦੇ ਸਾਥੀ ਹੀ ਸੀਗੇ, ਉਹਦੇ ਨਾਲ ਹੀ ਜਿਹੜਾ ਕਣਕ ਵੱਢਣ ਦੇ ਸੀਜ਼ਨ ਲਾਉਣ ਲਈ ਆਏ ਸੀਗੇ।
ਕਤਲ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਜਿਹੜਾ ਮਹੇਸ਼ ਕੁਮਾਰ ਹੈ ਉਹਦੀ ਭਰਜਾਈ ਨਾਲ ਜਿਹੜਾ ਗੱਲਾਂ ਕਰਦਾ ਸੀ ਫੋਨ ਦੇ ਉੱਪਰ, ਜਿਹੜਾ ਉਹਦੀ ਵਜ੍ਹਾ ਰੰਜਿਸ਼ ਕਰਕੇ ਜਿਹੜਾ ਮਹੇਸ਼ ਕੁਮਾਰ ਤੇ ਉਹਦੇ ਸਾਥੀ ਰਾਮ ਸਨ ਨੇ ਜਿਹੜਾ ਕਤਲ ਕੀਤਾ।
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ?
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ।